ਹੋ ਨੇਫੇ ਚੋਂ ਕੱਢਿਆ ਅਧੀਆਂ ਠੇਕਿਓਂ ਲੈ ਖਾਂ ਰਾਹ ਨੀ, ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨੀ, ਜੀਪ ਦੀ ਹੁੱਡ ਤੋਂ ਜੱਟ ਨੇ।
ਦਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀ ਤੇ ਉਦੋਂ ਤਾਂ ਸਾਨੂੰ ਵੀ ਬੜੀ ਹੈਰਾਨਗੀ ਹੋਈ ਕਿ ਐਡਾ ਵੱਡੇ ਸਟਾਰ ਦਾ ਇੱਕ ਤਰ੍ਹਾਂ ਕਾਲ ਆ ਜਾਣੀ ਇੱਕ ਆਮ ਇਨਸਾਨ ਨੂੰ। ਤੇ ਉਹਨਾਂ ਨੇ ਸਾਨੂੰ ਸੁਨੇਹਾ ਲਾਇਆ ਕਿ ਤੁਸੀਂ ਪਿੰਡ ਦੇ ਵਿੱਚੋਂ ਆਪਣੇ ਜਿਹੜੇ ਵੀ ਨੌਜਵਾਨ ਤੁਹਾਡੇ ਸਾਥੀ ਆ ਜਾਂ ਪਿੰਡ ਵਾਸੀ ਆ, ਇਹਨਾਂ ਨੂੰ ਨਾਲ ਲੈ ਕੇ ਆਓ ਤੇ ਆਪਾਂ ਪਟਿਆਲੇ ਇੱਥੇ ਮੁਲਾਕਾਤ ਕਰਦੇ ਹਾਂ। ਪਿੰਡ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਆਪਣੇ ਬਚਪਨ ਬਾਰੇ, ਆਪਣੇ ਸੰਘਰਸ਼ ਬਾਰੇ ਕਾਫੀ ਕੁਝ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ।
ਅਟੈਚਮੈਂਟ ਹੈ ਅਜੇ ਵੀ ਉਵੇਂ ਪਿੰਡ ਦੇ ਨਾਲ?
ਹਾਂਜੀ, ਬਿਲਕੁਲ ਜੀ, ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਦੀ ਅਟੈਚਮੈਂਟ ਆ ਪਿੰਡ ਦੇ ਨਾਲ। ਜਦੋਂ ਵੀ ਆਪਾਂ ਦਲਜੀਤ ਦੀ ਗੱਲ ਕਰਦੇ ਹਾਂ, ਫਿਰ ਆਪਾਂ ਸਿਰਫ ਇਕੱਲੇ ਦਲਜੀਤ ਦੀ ਗੱਲ ਨਹੀਂ ਕਰਦੇ, ਆਪਾਂ ਦਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ, ਕਿਉਂਕਿ ਪਿੰਡ ਦਾ ਨਾਂ ਜਦੋਂ ਆਪਣੇ ਨਾਂ ਦੇ ਨਾਲ ਲਾਉਂਦਾ ਆ ਤੇ ਸਾਨੂੰ ਵੀ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ। ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਵੀ ਦੇਖੋਗੇ ਤਾਂ ਸਾਡੇ ਨਾਵਾਂ ਦੇ ਪਿੱਛੇ ਦੋਸਾਂਝ ਲੱਗਾ ਹੋਇਆ। ਤੇ ਕਿਉਂਕਿ ਹੁਣ ਹਰ ਕੋਈ ਪਿੰਡ ਵਾਸੀ ਦੋਸਾਂਝ ਲਗਾਉਣਾ ਆਪਣੇ ਆਪ 'ਚ ਇੱਕ ਮਾਣ ਮਹਿਸੂਸ ਸਮਝਦਾ।
ਤੇ ਸਾਡੇ ਲਈ ਤਾਂ ਭਾਜੀ ਬਹੁਤ ਛੋਟੀ ਸਿੰਪਲ ਆਇਡੈਂਟੀਟੀ ਬਣ ਗਿਆ। ਜਦੋਂ ਕਿਤੇ ਅਸੀਂ ਦੂਰ ਪਾਰ ਜਾਈਦਾ, ਕਿ ਕੋਈ ਬੰਦਾ ਪੁੱਛਦਾ ਕਿੱਥੋਂ ਆ, ਤਾਂ ਅਸੀਂ ਕਹੀਦਾ ਜੀ ਦਲਜੀਤ ਦੋਸਾਂਝ ਦੇ ਪਿੰਡ ਜਿਹੜਾ ਦੋਸਾਂਝ ਕਲਾਂ। ਬਸ ਸਿੰਪਲ ਸਾਡੇ ਕੋਲ ਸਿੰਬਲ ਬਣ ਗਿਆ, ਲੈਂਡਮਾਰਕ ਹੋ ਗਿਆ ਸਾਡਾ।
ਸੁਭਾਵਿਕ ਹੈ ਕਿ ਜਦੋਂ ਤਰੱਕੀ ਹੁੰਦੀ ਹੈ ਤਾਂ ਪਿੰਡ ਦਾ ਨਾਂ ਨਾਲ ਜੁੜਦਾ ਤਾਂ ਖੁਸ਼ੀ ਵੀ ਹੁੰਦੀ ਹੈ। ਫਿਰ ਜਦੋਂ ਕੰਟਰੋਵਰਸੀਆਂ ਜੁੜਦੀਆਂ ਨੇ, ਉਦੋਂ ਫਿਰ ਖਿਝ ਵੀ ਆਉਂਦੀ ਜਿਹੜੇ ਲੋਕ ਇਦਾਂ ਕਰਦੇ ਨੇ।
ਅਸੀਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਸੁਨੇਹਾ ਦੇ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਦਲਜੀਤ ਦੇ ਬਾਰੇ ਸੋਚਣ ਦੇ ਕੀ, ਉਹਦੀ ਸੋਚ ਦੇ ਨੇੜੇ ਵੀ ਨਹੀਂ ਜਾ ਸਕਦੇ।
ਪੰਜਾਬੀ ਗਾਇਕ ਦਲਜੀਤ ਦੋਸਾਂਝ ਹੋਣਾਂ ਦੇ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਇਸੇ ਹੀ ਪਿੰਡ ਦੇ ਵਿੱਚ ਦਲਜੀਤ ਦੋਸਾਂਝ ਹੋਣਾਂ ਦਾ ਬਚਪਨ ਬੀਤਿਆ ਔਰ ਇਸੇ ਹੀ ਪਿੰਡ ਤੋਂ ਦਲਜੀਤ ਦੋਸਾਂਝ ਹੋਣਾਂ ਨੇ ਤਰੱਕੀ ਕਰਕੇ ਪੂਰੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ ਹੈ। ਪਿੰਡ ਦੇ ਲੋਕ ਦਲਜੀਤ ਦੋਸਾਂਝ ਹੋਣਾਂ ਦੀ ਤਰੱਕੀ ਨੂੰ ਕਿਵੇਂ ਸੈਲੀਬ੍ਰੇਟ ਕਰਦੇ ਨੇ ਔਰ ਕੀ ਕੁਝ ਦੇਣ ਹੈ ਦਲਜੀਤ ਦੋਸਾਂਝ ਹੋਣਾਂ ਦੀ ਔਰ ਕਿਵੇਂ ਦਾ ਨਾਤਾ ਦਲਜੀਤ ਦੋਸਾਂਝ ਹੋਣਾਂ ਦਾ ਦੋਸਾਂਝ ਕਲਾਂ ਦੇ ਨਾਲ ਜੁੜਿਆ ਹੋਇਆ, ਤਾਂ ਸਾਡੇ ਨਾਲ ਦੋਸਾਂਝ ਕਲਾਂ ਦੇ ਨੌਜਵਾਨ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਅੱਛਾ, ਜਦੋਂ ਦਲਜੀਤ ਦੋਸਾਂਝ ਹੋਣਾਂ ਦੀ ਕੋਈ ਤਰੱਕੀ ਦੀ ਖਬਰ ਸੁਣਦੇ ਹੋ ਜਾਂ ਕੋਈ ਅਚੀਵਮੈਂਟ ਉਹਨਾਂ ਨੇ ਹਾਸਲ ਕੀਤੀ ਆ, ਤਾਂ ਸਭ ਤੋਂ ਪਹਿਲਾਂ ਜ਼ਿਹਨ 'ਚ ਕੀ ਆਉਂਦਾ ਤੁਹਾਡੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਾਣ ਮਹਿਸੂਸ ਹੁੰਦਾ ਕਿ ਇੱਕ ਪਿੰਡ ਤੋਂ ਉੱਠ ਕੇ ਪੂਰੀ ਦੁਨੀਆ ਦੇ ਵਿੱਚ ਇੱਕ ਵਰਲਡ ਲੈਵਲ ਦੇ ਉੱਤੇ ਇੱਕ ਸੁਪਰਸਟਾਰ ਬਣਨਾ। ਤੇ ਅੱਜ ਦੀ ਤਾਰੀਖ ਦੇ ਵਿੱਚ ਦਲਜੀਤ ਦੋਸਾਂਝ ਸਾਡੇ ਪਿੰਡ ਦਾ ਨਹੀਂ, ਇਸ ਇੰਡੀਆ ਦਾ ਨਹੀਂ, ਪੂਰੇ ਮਤਲਬ ਦੁਨੀਆ ਦਾ ਸੁਪਰਸਟਾਰ ਸਿੰਗਰ ਵਾ। ਤੇ ਐਕਟਿੰਗ ਦੇ ਖੇਤਰ ਦੇ ਵਿੱਚ ਵੀ ਉਹਨੇ ਕਾਫੀ ਨਾਮਣਾ ਖੱਟਿਆ ਤੇ ਸਾਨੂੰ ਸਾਰੇ ਪਿੰਡ ਵਾਸੀਆਂ ਨੂੰ, ਪੂਰੇ ਇਲਾਕਾ ਨਿਵਾਸੀਆਂ ਨੂੰ ਉਹਦੇ ਉੱਤੇ ਬਹੁਤ ਬਹੁਤ ਮਾਣ ਵਾ।
ਪਿੰਡ ਦੇ ਵਿੱਚ ਬਚਪਨ ਕਿਵੇਂ ਦਾ ਰਿਹਾ ਦਲਜੀਤ ਦੋਸਾਂਝ ਹੋਣਾਂ ਦਾ ਔਰ ਕਿੰਨਾ ਸਮਾਂ ਇੱਥੇ ਰਹੇ ਉਹ?
ਦੇਖੋ, ਜਿੱਥੋਂ ਤੱਕ ਬਚਪਨ ਦਾ ਸਵਾਲ ਵਾ, ਦਲਜੀਤ ਦੋਸਾਂਝ ਦਾ ਬਚਪਨ 10-11 ਸਾਲ ਦੀ ਉਮਰ ਤੱਕ ਤਾਂ ਪਿੰਡ ਦੇ ਵਿੱਚ ਹੀ ਬੀਤਿਆ। ਉਸ ਤੋਂ ਬਾਅਦ 11 ਕੁ ਸਾਲ ਦੀ ਉਮਰ ਦੇ ਵਿੱਚ ਉਹ ਆਪਣੇ ਮਾਮਾ ਜੀ ਦੇ ਕੋਲ ਲੁਧਿਆਣਾ ਚਲੇ ਗਏ। ਉਸ ਤੋਂ ਬਾਅਦ ਪਿੰਡ ਦੇ ਨਾਲ ਉਹਨਾਂ ਦਾ ਥੋੜ੍ਹਾ ਜਿਹਾ ਸਰਕਲ ਇਸ ਤਰ੍ਹਾਂ ਟੁੱਟ ਗਿਆ ਸੀ, ਪਰ ਫਿਰ ਵੀ ਅਸੀਂ ਸ਼ਾਬਾਸ਼ ਇਹ ਦਿੰਦੇ ਹਾਂ ਤੇ ਮਾਣ ਮਹਿਸੂਸ ਕਰਦੇ ਹਾਂ ਦਲਜੀਤ ਦੋਸਾਂਝ ਦਾ, ਕਿਉਂਕਿ ਗਾਹੇ ਬਗਾਹੇ ਜਦੋਂ ਵੀ ਉਹ ਇੱਧਰ ਕਿਤੇ ਨੇੜੇ ਆਉਂਦੇ ਆ, ਚਾਹੇ ਕਿਤੇ ਵੀ ਉਹਨਾਂ ਦਾ ਸ਼ੋਅ ਹੋਵੇ, ਪਿੰਡ ਦੇ ਵਿੱਚ ਜ਼ਰੂਰ ਚੱਕਰ ਮਾਰ ਕੇ ਜਾਂਦੇ ਆ, ਆਪਣੇ ਆਂਢੀਆਂ ਗੁਆਂਢੀਆਂ ਨੂੰ ਕਾਫੀ ਮਿਲ ਕੇ ਜਾਂਦੇ ਆ, ਪੂਰਾ ਮਾਣ ਸਤਿਕਾਰ ਬਖਸ਼ਦੇ ਆ ਤੇ ਬੜੇ ਪਿਆਰ ਦੇ ਨਾਲ ਪੇਸ਼ ਆਉਂਦੇ ਆ।
ਅਟੈਚਮੈਂਟ ਹੈ ਅਜੇ ਵੀ ਉਵੇਂ ਪਿੰਡ ਦੇ ਨਾਲ?
ਹਾਂਜੀ, ਬਿਲਕੁਲ ਜੀ, ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਦੀ ਅਟੈਚਮੈਂਟ ਆ ਪਿੰਡ ਦੇ ਨਾਲ। ਤੇ ਹਮੇਸ਼ਾ ਹੀ ਜਦੋਂ ਵੀ ਆਪਾਂ ਦਲਜੀਤ ਦੀ ਗੱਲ ਕਰਦੇ ਹਾਂ, ਫਿਰ ਆਪਾਂ ਸਿਰਫ ਇਕੱਲੇ ਦਲਜੀਤ ਦੀ ਗੱਲ ਨਹੀਂ ਕਰਦੇ, ਆਪਾਂ ਦਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ, ਕਿਉਂਕਿ ਪਿੰਡ ਦਾ ਨਾਂ ਜਦੋਂ ਆਪਣੇ ਨਾਂ ਦੇ ਨਾਲ ਲਾਉਂਦਾ ਆ ਤੇ ਸਾਨੂੰ ਵੀ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ। ਕਿਉਂਕਿ ਤੁਸੀਂ ਦੇਖ ਲਿਓ ਕਿ ਪਿੰਡ ਦੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਜਾਂ ਪਿੰਡ ਵਾਸੀ ਆ, ਅਗਰ ਸਾਡੇ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਵੀ ਦੇਖੋਗੇ ਤਾਂ ਸਾਡੇ ਨਾਵਾਂ ਦੇ ਪਿੱਛੇ ਦੋਸਾਂਝ ਲੱਗਾ ਹੋਇਆ। ਤੇ ਕਿਉਂਕਿ ਹੁਣ ਹਰ ਕੋਈ ਪਿੰਡ ਵਾਸੀ ਦੋਸਾਂਝ ਲਗਾਉਣਾ ਆਪਣੇ ਆਪ 'ਚ ਇੱਕ ਮਾਣ ਮਹਿਸੂਸ ਸਮਝਦਾ, ਕਿਉਂਕਿ ਦਲਜੀਤ ਨੇ ਜਿਸ ਤਰ੍ਹਾਂ ਪਿੰਡ ਦਾ ਨਾਮ ਚਮਕਾਇਆ, ਸੋ ਹਰ ਕੋਈ ਚਾਹੁੰਦਾ ਹੈ ਕਿ ਆਪਣੇ ਨਾਂ ਦੇ ਨਾਲ ਦੋਸਾਂਝ ਲਾਇਆ ਜਾਵੇ ਤਾਂ ਜੋ ਸਾਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਦਲਜੀਤ ਦੇ ਨਾਲ ਅਟੈਚ ਕਰਕੇ ਦੇਖਿਆ ਜਾਵੇ।
ਦਲਜੀਤ ਦੋਸਾਂਝ ਹੋਣਾਂ ਦੇ ਨਾਲ ਮੁਲਾਕਾਤ ਹੋਈ ਤੁਹਾਡੀ, ਕਦੋਂ ਹੋਈ?
ਹਾਂਜੀ, ਅੱਜ ਤੋਂ 4 ਕੁ ਸਾਲ ਪਹਿਲਾਂ ਦਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀ ਤੇ ਉਦੋਂ ਤਾਂ ਸਾਨੂੰ ਵੀ ਬੜੀ ਹੈਰਾਨਗੀ ਹੋਈ ਕਿ ਐਡਾ ਵੱਡੇ ਸਟਾਰ ਦਾ ਇੱਕ ਤਰ੍ਹਾਂ ਕਾਲ ਆ ਜਾਣੀ ਇੱਕ ਆਮ ਇਨਸਾਨ ਨੂੰ। ਤੇ ਸਾਡੀ ਉਹਨਾਂ ਨਾਲ ਫੋਨ ਦੇ ਉੱਤੇ ਗੱਲ ਹੋਈ ਤੇ ਉਹ ਪਟਿਆਲੇ ਉਦੋਂ ਛੜਾ ਜਿਹੜੀ ਉਹਨਾਂ ਦੀ ਮੂਵੀ ਆਉਣ ਵਾਲੀ ਸੀ, ਉਹਦੀ ਸ਼ੂਟਿੰਗ ਚੱਲ ਰਹੀ ਸੀ ਤੇ ਉਹਨਾਂ ਨੇ ਸਾਨੂੰ ਸੁਨੇਹਾ ਲਾਇਆ ਕਿ ਤੁਸੀਂ ਪਿੰਡ ਦੇ ਵਿੱਚੋਂ ਆਪਣੇ ਜਿਹੜੇ ਵੀ ਨੌਜਵਾਨ ਤੁਹਾਡੇ ਸਾਥੀ ਆ ਜਾਂ ਪਿੰਡ ਵਾਸੀ ਆ, ਇਹਨਾਂ ਨੂੰ ਨਾਲ ਲੈ ਕੇ ਆਓ ਤੇ ਆਪਾਂ ਪਟਿਆਲੇ ਇੱਥੇ ਮੁਲਾਕਾਤ ਕਰਦੇ ਹਾਂ। ਅੱਛਾ। ਕਿਉਂਕਿ ਅਸੀਂ ਪਿੰਡ ਦੇ ਵਿੱਚ ਇੱਕ ਦੋਸਾਂਝ ਵੈਲਫੇਅਰ ਸੁਸਾਇਟੀ ਚਲਾ ਰਹੇ ਸੀ ਤੇ ਸਾਡੇ ਜਿੰਨੇ ਵੀ ਨੌਜਵਾਨ ਵਾ, ਉਹ ਕਾਫੀ ਅੱਛਾ ਕੰਮ ਕਰ ਰਹੇ ਸੀ NRI ਵੀਰਾਂ ਦੇ ਸਹਿਯੋਗ ਦੇ ਨਾਲ ਤੇ ਨਾਲ ਦੀ ਨਾਲ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ। ਤੇ ਸਾਨੂੰ ਉਹਨਾਂ ਨੇ ਸੱਦਾ ਦਿੱਤਾ ਤੇ ਫਿਰ 2019-20 ਦੇ ਵਿੱਚ ਸਾਡੀ ਜਿਹੜੀ ਮੁਲਾਕਾਤ ਵਾ, ਉਹ ਪਟਿਆਲੇ ਵਿਖੇ ਹੋਈ।
ਅੱਛਾ, ਤੁਸੀਂ ਗਏ ਸੀਗੇ ਉੱਥੇ?
ਹਾਂਜੀ, ਬਿਲਕੁਲ ਗਏ ਸੀ।
ਕਿਵੇਂ ਦੀ ਰਹੀ ਮੁਲਾਕਾਤ ਔਰ ਕਿੰਨਾ ਸਮਾਂ ਹੋਈ, ਕੀ ਗੱਲਾਂ ਬਾਤਾਂ ਹੋਈਆਂ ਉੱਥੇ?
ਦੇਖੋ, ਜਦੋਂ ਅਸੀਂ ਇੱਥੋਂ ਚੱਲੇ ਸੀ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਸ਼ਾਇਦ ਦਲਜੀਤ ਦੋਸਾਂਝ ਕੋਲ 5 ਜਾਂ 7 ਮਿੰਟ ਸਾਡੇ ਵਾਸਤੇ ਹੋਣਗੇ, ਕਿ ਇੰਨਾ ਕੁ ਸਮਾਂ ਸਾਨੂੰ ਅਗਰ ਉਹ ਦੇ ਦਿੰਦੇ ਆ ਤੇ ਕਾਫੀ ਵਧੀਆ ਗੱਲ ਹੋਣੀ ਆ। ਪਰ ਜਦੋਂ ਅਸੀਂ ਉਹਨਾਂ ਕੋਲ ਪਹੁੰਚੇ ਤੇ ਉਹਨਾਂ ਨੇ ਸਾਡੇ ਕੋਲ 45 ਤੋਂ ਲੈ ਕੇ 60 ਮਿੰਟ ਦਾ ਸਮਾਂ ਸਾਨੂੰ ਜਿਹੜਾ ਦਿੱਤਾ, ਸਾਡੇ ਨਾਲ ਬੈਠੇ ਰਹੇ। ਅੱਛਾ। ਪਿੰਡ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਆਪਣੇ ਬਚਪਨ ਬਾਰੇ, ਆਪਣੇ ਸੰਘਰਸ਼ ਬਾਰੇ ਕਾਫੀ ਕੁਛ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ। ਤੇ ਗੱਲਾਂ ਬਸ ਇਸੇ ਤਰ੍ਹਾਂ ਦੀਆਂ ਪਿੰਡ ਦੀਆਂ ਚੱਲ ਪਈਆਂ। ਮੰਢਾਲੀ ਮੇਲਾ, ਹੁਣ ਤੁਸੀਂ ਅੱਜ ਆਏ ਹੋ, ਅੱਜ ਮੰਢਾਲੀ ਦਾ ਮੇਲਾ ਵੀ ਸ਼ੁਰੂ ਹੋ ਚੁੱਕਾ। ਤੇ ਮੰਢਾਲੀ ਮੇਲੇ ਬਾਰੇ ਵੀ ਸਾਡੀਆਂ ਗੱਲਾਂ ਬਾਤਾਂ ਚੱਲੀਆਂ ਕਿ ਕਿਸ ਤਰ੍ਹਾਂ ਉਹ ਤੁਰ ਕੇ ਡੰਡੀਓ ਡੰਡੀ ਜਦੋਂ ਮੇਲਾ ਦੇਖਣ ਜਾਂਦੇ ਹੁੰਦੇ ਸੀ। ਤੇ ਉਹਨਾਂ ਨੇ ਆਪ ਦੱਸਿਆ ਕਿ ਇੱਕ ਵਾਰੀ ਉਹ ਇਸੇ ਤਰ੍ਹਾਂ ਮੇਲੇ ਤੇ ਗਏ ਤੇ ਸਾਹਮਣੇ ਜਾਂਦਿਆਂ ਨੂੰ ਪਾਣੀ ਜਿਸ ਤਰ੍ਹਾਂ ਪਿਲਾਉਂਦੇ ਹੁੰਦੇ, ਜਦੋਂ ਛਬੀਲ ਲੱਗੀ ਹੁੰਦੀ ਆ, ਸਾਹਮਣੇ ਗਲਾਸ ਪਏ ਸੀ ਪਾਣੀ ਦੇ, ਤੇ ਇਹਨਾਂ ਨੇ ਚੱਕ ਕੇ ਉਹ ਗਲਾਸ ਇੱਕ ਪਾਣੀ ਦਾ ਪੀ ਲਿਆ। ਤੇ ਜਦੋਂ ਪਾਣੀ ਦਾ ਪੀ ਕੇ ਗਲਾਸ ਚੱਲਣ ਲੱਗੇ ਤੇ ਅਗਲੇ ਕਹਿੰਦੇ ਵੀ 1 ਜਾਂ 2 ਰੁਪਈਏ ਜਿਹੜੇ ਵੀ ਪਾਣੀ ਦੇ ਉਹ ਦਿਓ। ਉਹ ਕਹਿੰਦਾ, "ਅੱਛਾ ਜੀ, ਇਹ ਮੁੱਲ ਦਾ ਹੈ?" ਕਹਿੰਦੇ, "ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਜਿਸ ਤਰ੍ਹਾਂ ਛਬੀਲ ਦਾ ਪਾਣੀ ਹੁੰਦਾ ਸੀ, ਉਸ ਹਿਸਾਬ ਨਾਲ ਪੀ ਲਿਆ, ਵੀ ਹੁਣ 1-2 ਰੁਪਈਏ ਦੇਣੇ ਤਾਂ ਔਖੇ ਹੋ ਜਾਣੇ ਆ।" ਸੋ ਇਸ ਤਰ੍ਹਾਂ ਦੇ ਕਈ ਕਿੱਸੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ। ਸੋ ਬਿਲਕੁਲ ਧਰਤੀ ਦੇ ਨਾਲ ਜੁੜਿਆ ਹੋਇਆ ਇਨਸਾਨ।
ਹਾਂ, ਅੱਛਾ ਬਾਈ, ਤੁਸੀਂ ਵੀ ਕੀਤੀ ਮੁਲਾਕਾਤ, ਗਏ ਸੀਗੇ ਨਾਲ?
ਮੈਂ ਭਾਜੀ ਇੱਥੇ ਸੀਗਾ, ਮੇਰੇ ਤੋਂ ਨਹੀਂ ਜਾਇਆ ਗਿਆ।
ਅੱਛਾ।
ਹਾਂਜੀ।
ਕਿਵੇਂ ਦਾ ਫਿਰ ਆ ਕੇ ਤੁਹਾਨੂੰ ਦੱਸਦੇ ਹੋਣਗੇ ਕਿ ਕਿਵੇਂ ਦਾ ਨੇਚਰ ਆ ਜਾਂ ਪਿੰਡ ਦੇ ਨਾਲ ਉਵੇਂ ਜੁੜੇ ਹੋਏ ਨੇ?
ਨਹੀਂ, ਪਹਿਲੀ ਤਾਂ ਗੱਲ ਇਹਨਾਂ ਦੇ ਨਾਲ ਜੈਲਸ ਹੋਈ ਵੀ ਸਾਨੂੰ ਕਾਹਤੇ ਨਹੀਂ ਲੈ ਕੇ ਗਏ।
ਤੇ ਦੂਜੀ ਗੱਲ ਭਾਜੀ, ਨੇਚਰ ਉਹਨਾਂ ਦਾ ਤੁਸੀਂ ਜਾਣਦੇ ਹੀ ਆ, ਜਿੱਦਾਂ ਭਾਜੀ ਨੇ ਦੱਸਿਆ ਆ ਕਿ ਨੇਚਰ ਬਹੁਤ ਡਾਊਨ ਟੂ ਅਰਥ ਆ, ਬਹੁਤ ਹੰਬਲ ਆ, ਹੈ ਨਾ? ਤੇ ਸਾਡੇ ਲਈ ਤਾਂ ਭਾਜੀ ਬਹੁਤ ਛੋਟੀ ਸਿੰਪਲ ਆਇਡੈਂਟੀਟੀ ਬਣ ਗਏ ਆ। ਜਦੋਂ ਕਿਤੇ ਅਸੀਂ ਦੂਰ ਪਾਰ ਜਾਈਦਾ ਕਿ ਕੋਈ ਬੰਦਾ ਪੁੱਛਦਾ ਕਿੱਥੋਂ ਆ, ਤਾਂ ਅਸੀਂ ਕਹੀਦਾ ਜੀ ਦਲਜੀਤ ਦੋਸਾਂਝ ਦੇ ਪਿੰਡ ਜਿਹੜਾ ਦੋਸਾਂਝ ਕਲਾਂ। ਬਸ ਸਿੰਪਲ ਸਾਡੇ ਕੋਲ ਸਿੰਬਲ ਬਣ ਗਿਆ, ਲੈਂਡਮਾਰਕ ਹੋ ਗਿਆ ਸਾਡਾ ਤਾਂ।
ਅੱਛਾ।
ਹਾਂਜੀ।
ਇਹ ਫਿਰ ਜਿਵੇਂ ਬਚਪਨ ਦੇ ਵਿੱਚ ਮਿਲਦੇ ਹੁੰਦੇ ਸੀਗੇ ਤੁਸੀਂ ਕਿ ਜਾਂ ਫਿਰ ਉਦੋਂ ਘੱਟ ਹੁੰਦੀ ਸੀ ਮੁਲਾਕਾਤ?
ਨਹੀਂ ਭਾਜੀ, ਜਿੱਦਾਂ ਉਹ ਬਹੁਤ, ਇੱਕ ਤਾਂ ਸਾਡੇ ਨਾਲੋਂ ਸੀਨੀਅਰ ਆ, ਮੇਰੇ ਨਾਲੋਂ, ਇਹਨਾਂ ਦੇ ਤਾਂ ਭਾਜੀ ਉਹਨਾਂ ਦੇ ਤਾਂ ਹਾਣੀ ਤਾਣੀ ਹੋਣਗੇ ਤੇ ਭਾਜੀ ਤੋਂ ਜੂਨੀਅਰ ਹੋਣਗੇ। ਅੱਛਾ। ਤੇ ਨਹੀਂ ਮਿਲੇ ਨਹੀਂ ਭਾਜੀ ਉਹ, ਕਿਉਂਕਿ ਉਹ ਜਿੱਦਾਂ ਭਾਜੀ ਨੇ ਦੱਸਿਆ ਬਹੁਤ ਅੱਠਵੀਂ ਛੇਵੀਂ ਕਲਾਸ ਦੇ ਵਿੱਚੋਂ ਸ਼ਾਇਦ ਉਹ ਭਾਜੀ ਹੁਣੀ ਲੁਧਿਆਣੇ ਚਲੇ ਗਏ ਸੀ। ਅੱਛਾ। ਤੇ ਉੱਦਾਂ ਇੱਥੇ ਆਉਂਦੇ ਰਹੇ ਪਿੱਛੋਂ ਬਾਅਦ ਚ ਪਿੰਡ ਦੇ ਵਿੱਚ, ਹੁਣ ਵੀ 2 ਸਾਲ ਹੋ ਗਏ ਗੇੜਾ ਮਾਰ ਕੇ ਗਏ ਸੀ। ਹਾਂਜੀ।
ਭਾਜੀ, ਤੁਸੀਂ ਗਏ ਸੀਗੇ ਨਾਲ ਮੁਲਾਕਾਤ ਕਰਨ?
ਹਾਂਜੀ, ਹਾਂਜੀ, ਮੈਂ ਗਿਆ ਸੀ, ਨਾਲ ਗਿਆ ਸੀਗਾ।
ਪਛਾਣ ਲਿਆ ਸੀਗਾ ਤੁਹਾਨੂੰ ਫਿਰ ਜਦੋਂ ਤੁਸੀਂ ਗਏ ਉੱਥੇ ਕਿ ਕੌਣ ਕੌਣ ਬੰਦਾ ਆਇਆ?
ਉਹ ਸਾਡੇ ਨਾਲ ਇੱਕ ਹੋਰ ਮੁੰਡਾ ਸੀ ਜਿੱਦਾਂ, ਉਹ ਨਾਲ ਖੇਡਦਾ ਵੀ ਰਿਹਾ ਉਹਨਾਂ ਦੇ, ਭਾਜੀ ਹੁਣਾਂ ਦੇ। ਅੱਛਾ। ਦਲਜੀਤ ਭਾਜੀ ਨਾਲ ਖੇਡਦਾ ਵੀ ਰਿਹਾ। ਉਹਨਾਂ ਨੇ ਫਿਰ ਕਾਫੀ ਟਾਈਮ ਗੱਲਾਂ, ਫਿਰ ਮੇਲੇ ਦੀਆਂ ਗੱਲਾਂ ਚੱਲਦੀਆਂ। ਬਹੁਤ ਵਧੀਆ ਨੇਚਰ, ਸਾਡੇ ਲਈ ਖਾਣਾ ਵੀ ਉਹਨਾਂ ਨੇ ਆਰਡਰ ਕੀਤਾ ਸੀਗਾ। ਤੇ ਬਹੁਤ ਹੀ ਵਧੀਆ, ਮਤਲਬ ਮਿਲਣਸਾਰ ਸੁਭਾਅ ਉਹਨਾਂ ਦਾ, ਬਹੁਤ ਹੀ ਵਧੀਆ, ਗਰਾਊਂਡ ਨਾਲ ਜੁੜੇ ਹੋਏ, ਬਹੁਤ ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲੇ, ਬਹੁਤ ਹੀ ਵਧੀਆ
ਕਈ ਵਾਰੀ ਬੰਦੇ ਨੂੰ ਇਉਂ ਲੱਗਦਾ ਕਿ ਬੜਾ ਵੱਡਾ ਸਟਾਰ ਹੋ ਗਿਆ, ਆਪਾਂ ਉੱਥੇ ਚੱਲੇ ਆਂ, ਪਤਾ ਨਹੀਂ ਕਿਵੇਂ ਦਾ ਰਿਐਕਟ ਹੋਊਗਾ। ਇਹ ਚੀਜ਼ਾਂ ਸੀਗੀਆਂ ਜ਼ਿਹਨ 'ਚ ਤੁਹਾਡੇ?
ਨਹੀਂ, ਨਹੀਂ, ਬਹੁਤ ਸੀਗੀਆਂ। ਅਸੀਂ ਤਾਂ ਆਪਸ 'ਚ ਲੜਦੇ ਜਿਹੇ ਗਏ, ਯਾਰ ਆਪਾਂ ਕੁਛ ਲੈ ਕੇ ਜਾਣਾ, ਸਾਨੂੰ ਕੀ ਲੈ ਕੇ ਜਾਈਏ। ਫਿਰ ਅਸੀਂ ਰਾਹ ਦੇ ਵਿੱਚੋਂ ਇੱਕ ਗੁਲਦਸਤਾ ਬਣਾਇਆ, ਬੁੱਕਾ ਬਣਾਇਆ ਇੱਕ ਗੁਲਾਬ ਦੇ ਓਰੀਜਨਲ ਫੁੱਲਾਂ ਦਾ ਨਾ। ਤੇ ਜਦੋਂ ਲੈ ਕੇ ਗਏ ਭਾਈ, ਉਹ ਕਹਿੰਦੇ, "ਨਹੀਂ, ਨਹੀਂ, ਨਹੀਂ, ਤੁਹਾਡੇ ਲਈ ਥੋੜ੍ਹੀ ਅਸੀਂ ਸੈਲੀਬ੍ਰਿਟੀ ਹਾਂ, ਤੁਸੀਂ ਸਾਡੇ ਭਰਾ ਆ, ਪਿੰਡ ਤੋਂ ਆਏ ਆ ਨਾ।" ਨਹੀਂ, ਨਹੀਂ, ਬਹੁਤ ਬੈਠੇ, ਸਾਨੂੰ ਨਾਲ ਖਾਣਾ ਖਿਲਾਇਆ, ਚਾਹ ਪਿਲਾਈ, ਬਹੁਤ ਪਿੰਡ ਦੀਆਂ ਗੱਲਾਂ, ਹੋਰ ਵੀ ਬਚਪਨ ਦੀਆਂ, ਬਹੁਤ ਵਧੀਆ, ਬਹੁਤ ਹੀ ਵਧੀਆ ਸੁਭਾਅ ਆ ਉਹਨਾਂ ਦਾ, ਮਤਲਬ ਜਿੰਨਾ ਕਹਿ ਲਓ ਓਨਾ ਘੱਟ, ਬਹੁਤ ਵਧੀਆ ਸੁਭਾਅ ਉਹਨਾਂ ਦਾ।
ਅੱਛਾ ਬਾਈ ਜੀ, ਕਹਿੰਦੇ ਗੱਲਾਂ ਤੋਂ ਇਨਸਾਨ ਦੀਆਂ ਤੋਂ ਪਤਾ ਲੱਗ ਜਾਂਦਾ ਕਿ ਇਨਸਾਨ ਭਾਵੇਂ ਕਿੰਨਾ ਵੀ ਉੱਚੀਆਂ ਪੁਲਾਂਘਾਂ ਕਿਉਂ ਨਾ ਪੁੱਟ ਜੇ, ਕਿ ਜ਼ਮੀਨੀ ਪੱਧਰ ਤੇ ਹੈ ਕਿ ਨਹੀਂ ਹੈ। ਜਦੋਂ ਫਿਰ ਗੱਲਾਂ ਬਾਤਾਂ ਹੋਈਆਂ ਤਾਂ ਸਾਰੀਆਂ ਪਿੰਡ ਦੇ ਨਾਲ ਹੀ ਜੁੜੀਆਂ ਸੀਗੀਆਂ?
ਹਾਂਜੀ, ਤਕਰੀਬਨ ਤਕਰੀਬਨ ਜਿੰਨੀਆਂ ਵੀ ਗੱਲਾਂ ਬਾਤਾਂ ਸੀਗੀਆਂ, ਉਹ ਪਿੰਡ ਦੇ ਨਾਲ ਹੀ ਜੁੜੀਆਂ ਹੋਈਆਂ ਸੀ, ਉਹਨਾਂ ਦੀਆਂ ਪੁਰਾਣੀਆਂ ਯਾਦਾਂ। ਤੇ ਹਜੇ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੈ ਕਿ ਚਾਹੇ ਉਹ ਪਿੰਡ ਛੱਡ ਗਏ ਆ, ਪਿੰਡ ਦੇ ਵਿੱਚ ਘੱਟ ਆਉਣਾ ਜਾਣਾ ਆ, ਪਰ ਜਿਹੜੀਆਂ ਪਿੰਡ ਦੀਆਂ ਯਾਦਾਂ ਨੂੰ ਆਪਣੇ ਦਿਲ ਦੇ ਵਿੱਚ ਸਮੋਈ ਬੈਠੇ ਆ। ਤੇ ਤੁਸੀਂ ਉਹਨਾਂ ਦੀ ਇੰਟਰਵਿਊ ਦੇ ਵਿੱਚ ਵੀ ਬਹੁਤ ਵਾਰੀ ਇਸ ਤਰ੍ਹਾਂ ਦਾ ਜ਼ਿਕਰ ਸੁਣਿਆ ਹੋਵੇਗਾ ਪਿੰਡ ਬਾਰੇ। ਤੇ ਬਹੁਤ ਹੀ, ਮੈਂ ਜਿਸ ਤਰ੍ਹਾਂ ਪਹਿਲੇ ਦੱਸ ਚੁੱਕਿਆ ਕਿ ਬਿਲਕੁਲ ਜ਼ਮੀਨ ਦੇ ਨਾਲ ਜੁੜਿਆ ਹੋਇਆ ਇਨਸਾਨ ਵਾ, ਪਰਮਾਤਮਾ ਨੂੰ ਮੰਨਣ ਵਾਲਾ ਇਨਸਾਨ ਵਾ ਤੇ ਬਿਲਕੁਲ ਸੰਤ ਰੂਪੀ ਆਤਮਾ ਹੈ ਜੀ।
ਪਿੰਡ ਦੇ ਵਿੱਚ ਜਦੋਂ ਆਉਂਦੇ ਨੇ ਫਿਰ ਪਤਾ ਹੁੰਦਾ ਕਿ ਆਉਣਾ ਕਿ ਜਾਂ ਫਿਰ ਅਚਾਨਕ ਹੀ ਗੇੜਾ ਵੱਜਦਾ?
ਦੇਖੋ, ਪਿੰਡ ਦੇ ਵਿੱਚ ਜੇਕਰ ਆਪਾਂ ਇਸ ਤਰ੍ਹਾਂ ਦਾ ਜੋ ਸੁਪਰਸਟਾਰ ਅੱਜ ਬਣ ਚੁੱਕਾ ਦਲਜੀਤ ਦੋਸਾਂਝ, ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਕਹਿ ਲਓ ਕਿ ਬ੍ਰਾਂਡ ਵਾ ਉਹ। ਤੇ ਜਦੋਂ ਪਿੰਡ ਦੇ ਵਿੱਚ ਆਪਾਂ ਇਸ ਤਰ੍ਹਾਂ ਦੀ ਕੋਈ ਗੱਲ ਅਗਰ ਪਹਿਲਾਂ ਪਤਾ ਲੱਗ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਇੱਥੇ ਕਰਾਊਡ ਨੂੰ ਸਾਂਭਣਾ ਮੁਸ਼ਕਲ ਹੋ ਜਾਣਾ ਆ। ਸੋ ਜਦੋਂ ਵੀ ਉਹਨਾਂ ਨੇ ਕਿਤੇ ਆਉਣਾ ਹੁੰਦਾ, ਅਚਨਚੇਤ ਹੀ ਉਹ ਆਉਂਦੇ ਆ। ਕਈ ਵਾਰ ਇੱਥੇ ਲਵਲੀ ਯੂਨੀਵਰਸਿਟੀ ਦੇ ਵਿੱਚ ਸ਼ੋਅ ਸੀ, ਉਸ ਵਾਰੀ ਆਏ ਆ ਤੇ ਇੱਕ ਦੋ ਵਾਰੀ ਹੋਰ ਜਦੋਂ ਨੇੜੇ ਤੇੜੇ ਕਿਤੇ ਉਹਨਾਂ ਦਾ ਕੋਈ ਸ਼ੋਅ ਹੁੰਦਾ ਆ ਤਾਂ ਪਿੰਡ ਦੇ ਵਿੱਚ ਜ਼ਰੂਰ ਗੇੜਾ ਮਾਰਦੇ ਆ। ਨਾ ਸਿਰਫ ਘਰ ਦੇ ਵਿੱਚ ਰਹਿੰਦੇ ਆ, ਬਲਕਿ ਗਲੀਆਂ ਦੇ ਵਿੱਚ ਵੀ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਉਹਨਾਂ ਨੂੰ ਤਾਜ਼ਾ ਕਰਦੇ, ਉੱਥੇ ਵੀ ਗੇੜਾ ਮਾਰਦੇ ਆ।
ਘਰ ਦੇ ਵਿੱਚ ਰਹਿੰਦਾ ਉਹਨਾਂ ਦੇ ਹੁਣ ਕੋਈ?
ਉਹਨਾਂ ਦੇ ਘਰ ਦੇ ਵਿੱਚ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਇੱਥੇ ਰਹਿੰਦੇ ਸੀ, ਪਰ ਹੁਣ ਪਿਛਲੇ ਕੁਝ ਕੁ ਸਮੇਂ ਤੋਂ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਤਬੀਅਤ ਆ ਥੋੜ੍ਹੀ ਜਿਹੀ ਖਰਾਬ ਹੋਣ ਦੇ ਕਾਰਨ ਤੇ ਕੁਝ ਉਮਰ ਦਾ ਤਕਾਜ਼ਾ ਕਹਿ ਲਓ ਕਿ ਓਲਡ ਏਜ ਹੋ ਗਏ ਆ, ਇਸ ਕਰਕੇ ਉਹ ਵੀ ਹੁਣ ਉਹਨਾਂ ਦੇ ਨਾਲ ਜਾ ਕੇ ਲੁਧਿਆਣੇ ਹੀ ਉੱਥੇ ਉਹਨਾਂ ਦੀ ਇੱਕ ਫੈਮਿਲੀ ਆ, ਉਹਨਾਂ ਦੀ ਜਿਹੜਾ ਘਰ ਵਾ ਉੱਥੇ ਰਹਿਣ ਲੱਗ ਪਏ ਆ। ਪਿੰਡ ਦੇ ਵਿੱਚ ਫਿਲਹਾਲ ਉਹਨਾਂ ਦੇ ਪਿੱਛੋਂ ਉਹਨਾਂ ਦੀ ਚਾਚੀ ਜੀ ਤੇ ਉਹਨਾਂ ਦੇ ਜਿਹੜੇ ਸਕੇ ਸੰਬੰਧੀਆਂ ਦੇ ਪਰਿਵਾਰ ਵਾ, ਚਾਚੇ ਤਾਇਆਂ ਦੇ ਮੁੰਡੇ, ਉਹ ਰਹਿ ਰਹੇ ਆ।
ਸੁਭਾਵਕ ਹੈ ਕਿ ਜਦੋਂ ਤਰੱਕੀ ਹੁੰਦੀ ਹੈ ਤਾਂ ਪਿੰਡ ਦਾ ਨਾਂ ਨਾਲ ਜੁੜਦਾ ਤਾਂ ਖੁਸ਼ੀ ਵੀ ਹੁੰਦੀ ਹੈ। ਫਿਰ ਜਦੋਂ ਕੰਟਰੋਵਰਸੀਆਂ ਜੁੜਦੀਆਂ ਨੇ ਉਦੋਂ ਫਿਰ ਖਿਝ ਵੀ ਆਉਂਦੀ ਜਿਹੜੇ ਲੋਕ ਇੱਦਾਂ ਕਰਦੇ ਨੇ।
ਦੇਖੋ ਜੀ, ਕਹਿੰਦੇ ਚੰਦ ਦੇ ਉੱਤੇ ਥੁੱਕਿਆ ਮੂੰਹ ਦੇ ਉੱਤੇ ਪੈਂਦਾ ਹੁੰਦਾ। ਸੋ ਅਗਰ ਅਸੀਂ ਗੱਲ ਕਰੀਏ ਕਿ ਕੰਟਰੋਵਰਸੀ ਜਾਂ ਕਿਸੇ ਵੀ ਤਰ੍ਹਾਂ ਦੀ, ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸਾਨ ਹੋਣਗੇ ਜਿਹੜੇ ਆਪਣੇ ਨਾਂ ਦੇ ਨਾਲ ਉਹਦਾ ਨਾਂ ਜੋੜ ਕੇ ਆਪ ਹਾਈਲਾਈਟ ਹੋਣਾ ਚਾਹੁੰਦੇ ਆ। ਸੋ ਅਸੀਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਸੁਨੇਹਾ ਦੇ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਦਲਜੀਤ ਦੇ ਬਾਰੇ ਸੋਚਣ ਦੇ ਕੀ ਉਹਦੀ ਸੋਚ ਦੇ ਨੇੜੇ ਵੀ ਨਹੀਂ ਜਾ ਸਕਦੇ। ਸੋ ਇਸ ਤਰ੍ਹਾਂ ਦੀ ਕੰਟਰੋਵਰਸੀ ਜਿਹੜਾ ਵੀ ਕੋਈ ਕਰਨੀ ਚਾਹੁੰਦਾ ਹੈ ਜਾਂ ਜਿਸ ਤਰ੍ਹਾਂ ਵੀ ਉਹਦੇ ਬਾਰੇ ਕੋਈ ਖਿਆਲ ਰੱਖਦਾ ਆ, ਉਹ ਬਹੁਤ ਮਾੜੀ ਗੱਲ ਵਾ, ਕਿਉਂਕਿ ਜਿੰਨੀ ਦੇਰ ਤੁਸੀਂ ਕਿਸੇ ਇਨਸਾਨ ਨੂੰ ਜਾਣਦੇ ਨਹੀਂ, ਉਹਦੇ ਨਾਲ ਨਹੀਂ ਵਿਚਰਦੇ, ਉਨੀ ਦੇਰ ਤੁਸੀਂ ਉਹਦੇ ਸੁਭਾਅ ਦਾ ਪਤਾ ਨਹੀਂ ਕਰ ਸਕਦੇ।
ਜਦੋਂ ਤੁਹਾਡੇ ਤੋਂ ਤਾਂ ਮੈਨੂੰ ਲੱਗਦਾ ਛੋਟੇ ਹੋਣਗੇ ਦਲਜੀਤ, ਜਦੋਂ ਬਚਪਨ ਦੇ ਵਿੱਚ ਉਦੋਂ ਮਿਲਦੇ ਹੁੰਦੇ ਸੀਗੇ, ਕਦੇ ਹੋਈ ਸੀ ਮੁਲਾਕਾਤ, ਇੱਥੇ ਖੇਡਦੇ ਹੋਣਗੇ?
ਦੇਖੋ, ਦਲਜੀਤ ਬਹੁਤ ਛੋਟਾ ਹੁੰਦਾ ਸੀ ਉਦੋਂ, ਢਾਹਾਂ ਕਲੇਰਾਂ ਸਕੂਲ ਵਾ ਇੱਥੇ, ਉੱਥੇ ਉਹ ਪੜ੍ਹਦੇ ਹੁੰਦੇ ਸੀ। ਤੇ ਉਹਨਾਂ ਦੀ ਜਿਹੜੀ ਸਿਸਟਰ ਵਾ, ਉਹ ਸਾਡੇ ਜਿਸ ਤਰ੍ਹਾਂ ਕਹਿ ਲਓ ਕਿ ਹਮ ਉਮਰ ਸੀਗੇ। ਮੇਰੀ ਜਿਹੜੀ ਵੱਡੀ ਸਿਸਟਰ ਵਾ, ਉਹਨਾਂ ਦੀ ਸਿਸਟਰ ਦੇ ਨਾਲ ਉਹ ਪੜ੍ਹਦੇ ਹੁੰਦੇ ਸੀ ਇੱਕੋ ਸਕੂਲ ਦੇ ਵਿੱਚ। ਤੇ ਉਹ ਵੀ ਇੰਗਲੈਂਡ ਦੇ ਵਿੱਚ ਜਾ ਵਸੇ ਆ, ਦਲਜੀਤ ਦੀ ਸਿਸਟਰ ਆ ਜਿਹੜੇ। ਤੇ ਸਾਡੇ ਤੋਂ ਕਾਫੀ ਛੋਟਾ ਸੀ ਦਲਜੀਤ, ਪਰ ਜਿਸ ਤਰ੍ਹਾਂ ਉਹਦੇ ਬਾਰੇ ਸੁਣਨ ਦੇ ਵਿੱਚ ਆਇਆ, ਸਾਡੇ ਕੁਝ ਜਿਹੜੇ ਨੌਜਵਾਨ ਸਾਥੀ ਹੋਰ ਹੈਗੇ ਆ ਇੱਥੇ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਉਹ ਖੇਡਦਾ ਹੁੰਦਾ ਸੀ। ਉਹੀ ਜਿਸ ਤਰ੍ਹਾਂ ਅੱਜ ਕੱਲ੍ਹ ਨਿਆਣੇ ਖੇਡਦੇ ਆ ਪਿੰਡਾਂ ਦੇ ਵਿੱਚ ਕਿ ਛੋਟੇ ਛੋਟੇ ਨਿਆਣੇ ਲੜ ਪਏ, ਖੇਡ ਲਏ, ਫਿਰ ਹੱਸ ਪਏ, ਖੇਡ ਗਏ, ਇਸੇ ਤਰ੍ਹਾਂ ਦੀ ਜ਼ਿੰਦਗੀ ਸੀ ਉਹਨਾਂ ਦੀ ਇੱਥੇ ਪਿੰਡ ਦੇ ਵਿੱਚ।
ਅੱਛਾ, ਐਵੇਂ ਚੱਲਦਾ ਸੀਗਾ। ਅੱਛਾ ਬਾਈ ਜੀ, ਕਹਿੰਦੇ ਨੇ ਕਿ ਦਲਜੀਤ ਦੋਸਾਂਝ ਹੋਣਾਂ ਦਾ ਗੁਰਬਾਣੀ ਦੇ ਨਾਲ ਵੀ ਬੜਾ ਵਧੀਆ ਕਹਿੰਦੇ ਨੇ ਕਿ ਰਿਹਾ, ਗੁਰਬਾਣੀ ਪੜ੍ਹਦੇ ਨੇ, ਸੁਣਦੇ ਨੇ, ਤਾਂ ਪਿੰਡ ਦੇ ਵਿੱਚ ਵੀ ਅਜਿਹਾ ਸੀਗਾ ਮਾਹੌਲ ਉਦੋਂ?
ਹਾਂਜੀ, ਜਿੱਦਾਂ ਨਾਲ ਉਹਨਾਂ ਦੇ ਮਤਲਬ ਜਿਹੜੇ ਰਹੇ ਉਹ ਆ ਨਾ, ਉਹ ਦੱਸਦੇ ਆ, ਉਹਨਾਂ ਨੇ ਜਿੱਦਾਂ ਪ੍ਰਭਾਤ ਫੇਰੀਆਂ ਵੀ ਹੁੰਦੀਆਂ ਸੀ, ਵਿੱਚ ਸ਼ਬਦ ਬੋਲਣੇ ਕਰਨੇ, ਇੱਦਾਂ ਦਾ ਸ਼ੁਰੂ ਤੋਂ ਉਹਨਾਂ ਨੂੰ ਬਹੁਤ ਸੀਗਾ। ਅੱਛਾ। ਹਾਂਜੀ, ਬਹੁਤ ਵਧੀਆ ਉਹ ਮਤਲਬ ਗੁਰਬਾਣੀ ਨਾਲ ਜੁੜੇ ਹੋਏ ਸੀਗੇ ਵਧੀਆ ਤਰੀਕੇ ਨਾਲ। ਤੇ ਆਪਣੇ ਨਾਨਕੀ ਮਾਮਾ ਜੀ ਵੀ ਉਹਨਾਂ ਦੇ ਕੀਰਤਨ ਕਰਦੇ ਸੀਗੇ, ਉੱਥੇ ਵੀ ਉਹਨਾਂ ਨੂੰ ਫਿਰ ਮਤਲਬ ਨਾਲ ਜੁੜੇ ਰਹੇ ਆ ਉਹ।
ਹਾਂ। ਹਾਂਜੀ। ਬਾਈ ਜੀ, ਫਿਰ ਪਿੰਡ ਲੋਕੀ ਆਉਂਦੇ ਰਹਿੰਦੇ ਨੇ ਕਈ ਵਾਰੀ ਘਰ-ਬਾਰ ਦੇਖਣ ਉਹਨਾਂ ਦਾ?
ਬਿਲਕੁਲ ਜੀ। ਹਾਂ। ਕਾਫੀ ਲਵਲੀ ਯੂਨੀਵਰਸਿਟੀ ਤੋਂ ਆਉਂਦੇ ਆ। ਅੱਛਾ। ਬੱਚੇ ਭੁੰਡੀਆਂ ਭਰ ਭਰ ਆਉਂਦੇ ਆ। ਹਾਂ। ਹਾਂਜੀ।
ਕਦੇ ਫਿਰ ਬਾਹਰ ਜਦੋਂ ਕਿਤੇ ਕੋਈ ਪੁੱਛਦਾ ਕਿ ਤੁਹਾਡਾ ਪਿੰਡ ਕਿਹੜਾ, ਜਦੋਂ ਦਲਜੀਤ ਦੋਸਾਂਝ ਦਾ ਤੁਸੀਂ ਨਾਮ ਲੈਂਦੇ ਹੋ?
ਬਿਲਕੁਲ, ਬਿਲਕੁਲ, ਦੋਸਾਂਝ ਕਲਾਂ। ਦਲਜੀਤ ਦੋਸਾਂਝ ਦੇ ਮਿਲਦੇ, ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਇਹ ਵਾਕਈ ਇੱਕ ਬਾਈ ਫਖਰ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਏਡਾ ਵੱਡਾ ਨਾਮ ਬਣ ਜੇ ਤਾਂ ਉਸ ਇਨਸਾਨ ਕਰਕੇ ਜਿਹੜਾ ਇਨਸਾਨ ਇੱਥੋਂ ਨਿਕਲ ਕੇ ਗਿਆ ਹੋਏਗਾ। ਪਰ ਮੈਨੂੰ ਲੱਗਦਾ ਕਈ ਵਾਰੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇੱਕ ਨਾਤਾ ਜਿਹਾ ਜਿਹੜਾ ਉਹਨਾਂ ਦਾ ਟੁੱਟ ਗਿਆ ਸੀਗਾ ਬਚਪਨ ਦੇ ਵਿੱਚ, ਕਹਿੰਦੇ ਮੈਨੂੰ ਹਮੇਸ਼ਾ ਜਿਹੜਾ ਇਸ ਚੀਜ਼ ਦੀ ਘਾਟ ਰਹੂਗੀ। ਪਰ ਮੈਨੂੰ ਲੱਗਦਾ ਕਿ ਫਿਰ ਵੀ ਉਹਨਾਂ ਕਦੇ ਇਹ ਚੀਜ਼ ਵਿੱਚ ਆਉਣ ਨਹੀਂ ਦਿੱਤੀ।
ਦੇਖੋ, ਪਿੰਡ ਦੇ ਨਾਲੋਂ ਨਾਤਾ ਤੋੜਨਾ ਬਹੁਤ ਮੁਸ਼ਕਲ ਜਿਹੀ ਗੱਲ ਹੋ ਜਾਂਦੀ ਆ। ਸੋ ਦਲਜੀਤ ਦੋਸਾਂਝ ਸ਼ੁਰੂ ਤੋਂ ਹੀ ਪਿੰਡ ਦੇ ਨਾਲ ਜੁੜਿਆ ਹੋਇਆ ਇਨਸਾਨ ਆ। ਮੈਂ ਜਿੰਨੀਆਂ ਵੀ ਉਹਨਾਂ ਦੀ ਇੰਟਰਵਿਊ ਦੇਖੀਆਂ ਜਾਂ ਹੋਰ ਵੀ ਕੋਈ ਗੱਲਬਾਤ ਅਸੀਂ ਕੀਤੀ ਆ, ਅਸੀਂ ਉਹਨਾਂ ਨੂੰ ਉੱਥੇ ਮਿਲ ਕੇ ਵੀ ਆਏ ਆ, 40-45 ਮਿੰਟ ਸਾਡੇ ਨਾਲ ਉਹ ਬੈਠੇ ਗੱਲਬਾਤ ਮਾਰਦੇ ਰਹੇ ਆ। ਤੇ ਪਿੰਡ ਉਹਨਾਂ ਦੇ ਮਤਲਬ ਰੂਹ ਦੇ ਵਿੱਚ ਵਸਿਆ ਹੋਇਆ ਆ। ਤੇ ਪਿੰਡ ਬਾਰੇ ਬਹੁਤ ਸਾਰੀਆਂ ਗੱਲਾਂ, ਪੁਰਾਣੀਆਂ ਯਾਦਾਂ, ਕਿਸ ਤਰ੍ਹਾਂ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਸੀ, ਕਿਸ ਤਰ੍ਹਾਂ ਅਸੀਂ ਮੰਢਾਲੀ ਮੇਲੇ ਜਾਂਦੇ ਹੁੰਦੇ ਸੀ ਤੇ ਕਿਸ ਤਰ੍ਹਾਂ ਅਸੀਂ ਮੋਟਰਾਂ ਤੇ ਨਹਾਉਂਦੇ ਹੁੰਦੇ ਸੀ, ਹਰ ਤਰ੍ਹਾਂ ਦੀ ਗੱਲ ਅਸੀਂ ਉਹਨਾਂ ਦੇ ਨਾਲ ਸ਼ੇਅਰ ਕੀਤੀ ਆ। ਤੇ ਬਿਲਕੁਲ ਹੀ ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ, ਤੇ ਸਾਨੂੰ ਜਿੰਨਾ ਉਹਨਾਂ ਨੇ ਉੱਥੇ ਮਾਣ ਬਖਸ਼ਿਆ, ਅਸੀਂ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਅੱਛਾ ਬਾਈ ਜੀ, ਕਈ ਵਾਰੀ ਮੈਨੂੰ ਲੱਗਦਾ ਜਦੋਂ ਗੱਲਾਂ ਤੁਰਦੀਆਂ ਹੋਣਗੀਆਂ ਪਿੰਡ ਦੇ ਵਿੱਚ ਉਹਨਾਂ ਬਾਰੇ, ਤਾਂ ਜਿਹੜੇ ਉਹਨਾਂ ਨੂੰ ਜਾਣਦੇ ਨੇ ਜਾਂ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਖੇਡਿਆ ਦਲਜੀਤ, ਉਹ ਗੱਲਾਂ ਸੁਣਾਉਂਦੇ ਨੇ, ਕਿੱਸੇ ਸੁਣਾਉਂਦੇ ਨੇ ਪੁਰਾਣੇ?
ਨਹੀਂ, ਬਿਲਕੁਲ ਭਾਜੀ। ਜਿੱਦਾਂ ਕਈ ਬੰਦੇ ਸਾਡੇ, ਜਦੋਂ ਤੁਸੀਂ ਉਹਨਾਂ ਦੇ ਘਰ ਦੇ ਲਾਗੇ ਜਾਓਗੇ, ਅਜੇ ਵੀ ਤੁਹਾਨੂੰ ਮਿਲ ਪੈਣਗੇ। ਉਹ ਘਰ ਦੇ ਲਾਗੇ ਗੁਰੂ ਘਰ ਹੈ। ਉਹ ਉੱਥੇ ਬਹੁਤ, ਜਿੱਦਾਂ ਤੁਸੀਂ ਪਹਿਲਾਂ ਭਾਜੀ ਉਹਨਾਂ ਨੂੰ ਪੁੱਛਿਆ ਵੀ ਗੁਰਬਾਣੀ ਦੇ ਲੜ ਲੱਗਣ ਵਾਲੀ ਗੱਲ, ਉਹ ਅਕਸਰ ਸ਼ਬਦ ਚੌਂਕੀ ਦੇ ਵਿੱਚ ਗਾਇਆ ਕਰਦੇ ਸੀ। ਫਿਰ ਜਿਹੜੇ ਭਾਈ ਰਣਜੀਤ ਸਿੰਘ ਸੋਢੀ ਉਹਨਾਂ ਦੇ ਮਾਮਾ ਜੀ ਆ, ਅੱਛਾ। ਤੇ ਉਹਨਾਂ ਦੇ ਨਾਲ ਉਹ ਕੀਰਤਨ ਕਰਦੇ ਸੀ। ਤੇ ਜਿੰਨੀਆਂ ਵੀ ਮਤਲਬ ਕਿ ਕਿੱਸੇ ਤਾਂ ਭਾਜੀ ਇਹੀ ਆ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਕੱਲ੍ਹ ਨੂੰ ਕਿਸੇ ਨੇ ਕੀ ਬਣ ਜਾਣਾ। ਹਾਂ। ਜਿੱਦਾਂ ਆਪਾਂ ਨਾ ਆਹ ਨਾਰਮਲ ਬੱਚੇ ਤੁਰੇ ਫਿਰਦੇ, ਉਹ ਤਾਂ ਇੱਦਾਂ ਹੀ ਖੇਡਦੇ ਹੋਣੇ ਆ। ਹਾਂ। ਤੇ ਉਹ ਤਾਂ ਚਲੋ ਉਹਨਾਂ ਦੇ ਭਾਗਾਂ ਦੇ ਵਿੱਚ ਰੱਬ ਨੇ ਕੋਈ ਲਿਖਿਆ ਸੀਗਾ ਤੇ ਉਹ ਤਾਂ ਹੁਣ ਸਾਰੀ ਦੁਨੀਆ ਜਾਣਦੀ ਹੈ।
ਜਿਵੇਂ ਫਿਰ ਵੈਲਫੇਅਰ ਸੁਸਾਇਟੀ ਬਣਾਈ ਤੁਸੀਂ, ਉਹਦੇ ਵਿੱਚ ਵੀ ਕਰ ਦਿੰਦੇ ਨੇ ਹੈਲਪ?
ਬਿਲਕੁਲ ਭਾਜੀ। ਜਦੋਂ ਭਾਜੀ ਹੋਣੀ ਜਾ ਕੇ ਆਏ ਤਾਂ ਉਹਨਾਂ ਨੇ 1,25,000 ਰੁਪਏ ਦਾ ਚੈੱਕ ਬਤੌਰ ਪਿੰਡ ਦੀ ਡਿਵੈਲਪਮੈਂਟ ਲਈ ਉਹਨਾਂ ਨੇ ਦਿੱਤਾ ਸੀਗਾ ਸਾਨੂੰ।
ਹਾਂ, ਕਹਿੰਦੇ ਨੇ ਕਿ ਪਿੰਡ ਦੇ ਵਿੱਚ ਕੋਈ ਗੱਲਬਾਤ ਹੋਏ ਤਾਂ ਜ਼ਰੂਰ।
ਤੇ ਉਹਨਾਂ ਨੇ ਕਿਹਾ, ਕਹਿੰਦੇ ਜਦੋਂ ਵੀ ਤੁਸੀਂ ਕੋਈ ਕੰਮ ਜਿੱਡਾ ਵੀ ਮਰਜ਼ੀ ਆਰੰਭਣਾ ਹੋਇਆ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਜੀ, ਲਾਮਬੱਧ ਹੋ ਕੇ ਖੜ੍ਹੇ ਹਾਂ।
ਹਾਂ, ਆਖਰੀ ਸਵਾਲ ਆ ਬਾਈ ਮੇਰਾ, ਜ਼ਿਹਨ 'ਚ ਨਹੀਂ ਆਇਆ ਕਿ ਇੱਕ ਅਖਾੜਾ ਪਿੰਡ ਦੇ ਵਿੱਚ ਵੀ ਹੋ ਜੇ?
ਦੇਖੋ, ਆਇਆ ਤਾਂ ਬਹੁਤ ਵਾਰੀ ਆ, ਪਰ ਉਹਦੇ ਲਈ ਐਡੇ ਵੱਡੇ ਲੈਵਲ ਦੇ ਅਰੇਂਜਮੈਂਟ ਕਰਨੇ, ਹਾਲਾਂਕਿ ਅੱਜ ਤੋਂ 10, 15, 20 ਸਾਲ ਪਹਿਲਾਂ ਕਰ ਵੀ ਲੈਂਦੇ ਤਾਂ ਸ਼ਾਇਦ ਕਿਸੇ ਤਰ੍ਹਾਂ ਹੋ ਜਾਂਦਾ, ਪਰ ਹੁਣ ਕਰਨਾ ਕਰਾਉਣਾ ਸਾਡੀ ਸੋਚ ਤੋਂ ਵੀ ਕਈ ਵਾਰੀ ਪਰੇ ਦੀਆਂ ਗੱਲਾਂ ਹੋ ਜਾਂਦੀਆਂ। ਪਰ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਇਸ ਬਾਰੇ ਵੀ, ਇਸ ਟੌਪਿਕ ਤੇ ਵੀ, ਵੀ ਆਪਾਂ ਪਿੰਡ ਦੇ ਵਿੱਚ ਜ਼ਰੂਰ ਤੁਹਾਨੂੰ ਬੁਲਾਵਾਂਗੇ ਜੀ। ਤੇ ਅਸੀਂ ਸਧਾਰਨ ਹੀ ਗੱਲ ਕੀਤੀ, ਅਸੀਂ ਜਿੰਨੇ ਜੋਗੇ ਵੀ ਹੋਏ, ਅਸੀਂ ਸ਼ਬਦ ਇਹ ਵਰਤਿਆ ਉੱਥੇ ਕਿ ਅਸੀਂ ਜਿੰਨੇ ਜੋਗੇ ਵੀ ਹੋਏ ਅਸੀਂ ਉਹ ਤੁਹਾਡੇ ਲਈ ਕਰਾਂਗੇ। ਉਹ ਕਹਿੰਦਾ ਨਹੀਂ, ਇਸ ਤਰ੍ਹਾਂ ਨਹੀਂ ਕਰਨੀ, ਕਹਿੰਦਾ ਤੁਸੀਂ ਨਹੀਂ ਕਰਨਾ, ਕਹਿੰਦਾ ਸਾਰਾ ਅਰੇਂਜਮੈਂਟ ਮੈਂ ਕਰੂੰਗਾ, ਮੈਂ ਆਊਂਗਾ ਵੀ, ਪਿੰਡ ਵਾਸੀਆਂ ਨੂੰ ਮਿਲੂੰਗਾ, ਅਖਾੜਾ ਵੀ ਲਾਵਾਂਗੇ, ਤੇ ਤੁਸੀਂ ਕੋਈ ਅਰੇਂਜਮੈਂਟ ਨਹੀਂ ਕਰਨਾ, ਤੁਹਾਡੀ ਉੱਥੇ ਗੈਦਰਿੰਗ ਹੀ ਬਹੁਤ ਵੱਡੀ ਮੇਰੇ ਲਈ ਮਾਣ ਸਤਿਕਾਰ ਵਾਲੀ ਗੱਲ ਵਾ, ਤੇ ਉਹ ਸਾਰਾ ਅਰੇਂਜਮੈਂਟ ਮੈਂ ਆਪਣੇ ਆਪ ਕਰਾਂਗਾ ਤੇ ਜ਼ਰੂਰ ਪਿੰਡ ਦੇ ਵਿੱਚ ਇੱਕ ਦਿਨ ਇੱਥੇ ਅਖਾੜਾ ਲਾਵਾਂਗੇ।
ਠੀਕ ਹੈ ਬਾਈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਦੋਸਾਂਝ ਕਲਾਂ ਦੇ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਦਲਜੀਤ ਦੋਸਾਂਝ ਹੋਣਾਂ ਦੇ ਨਾਲ ਮੁਲਾਕਾਤ ਵੀ ਕੀਤੀ ਸੀ। ਪਰ ਸਭ ਤੋਂ ਵੱਡੀ ਗੱਲ ਔਰ ਸਭ ਤੋਂ ਵਧੀਆ ਗੱਲ ਦਲਜੀਤ ਦੋਸਾਂਝ ਹੋਣਾਂ ਦੀ ਇਹੀ ਹੈ ਕਿ ਪਿੰਡ ਦੇ ਨਾਲ ਜੁੜੇ ਹੋਏ ਨੇ, ਗਰਾਊਂਡ ਦੇ ਨਾਲ ਜੁੜੇ ਹੋਏ ਨੇ, ਜਿਹੜਾ ਵਿਰਸਾ ਆਪਣਾ ਅਜੇ ਤੱਕ ਨਹੀਂ ਭੁੱਲੇ, ਭਾਵੇਂ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨੇ ਬਹੁਤ ਉੱਚੇ ਪੱਧਰ ਤੇ ਜਾ ਕੇ ਉਹਨਾਂ ਨੇ ਤਰੱਕੀ ਕੀਤੀ ਹੈ। ਦੇਖਦੇ ਰਹੋ Hashtag Punjab.